ਦੇਖੋ, ਤਰਨ ਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ ਤੇ ਸਰਕਾਰ ਬੁਖਲਾ ਚੁੱਕੀ ਹੈ। ਜਿਹੜੀ ਸਰਕਾਰੀ ਮਸ਼ੀਨਰੀ ਹੈ, ਉਹਦਾ ਦੱਬ ਕੇ ਉੱਥੇ ਦੁਰਉਪਯੋਗ ਹੋ ਰਿਹਾ ਔਰ ਇਸ ਤਰੀਕੇ ਲੱਗ ਰਿਹਾ ਕਿ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ ਆਪਣੀ ਵਰਕਰ ਮਿਲਣੀ ਦੇ ਵਿੱਚ ਕਿ ਸਾਮ, ਦਾਮ, ਦੰਡ, ਭੇਦ ਸਭ ਲਾਵਾਂਗੇ ਤੇ ਚੋਣਾਂ ਜਿੱਤਾਂਗੇ, ਤੇ ਉੱਥੇ ਤਾਂ ਐਸਐਸਪੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤਾਂ ਕੀ ਚੋਣ ਲੜਨੀ ਸੀ। ਇਹ ਲੱਗ ਰਿਹਾ ਕਿ ਜਿਹੜੇ ਰਵਜੋਤ ਕੌਰ ਗਰੇਵਾਲ ਨੇ ਐਸਐਸਪੀ ਤਰਨਤਾਰਨ ਦੇ, ਉਹ ਆਮ ਆਦਮੀ ਪਾਰਟੀ ਵੱਲੋਂ ਉੱਥੇ ਜਿਹੜੀ ਚੋਣ ਹੈ ਉਹ ਲੜ ਰਹੇ ਨੇ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਦੇ ਵਿਰੁੱਧ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਕੱਲ ਵੀ ਇੱਕ ਕੰਪਲੇਂਟ ਅਸੀਂ ਚੀਫ ਇਲੈਕਟੋਰਲ ਪੰਜਾਬ ਨੂੰ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜੀ ਸੀ ਕਿ ਕਿਸ ਤਰੀਕੇ ਪ੍ਰਾਈਵੇਟ ਗੱਡੀ ਦੇ ਵਿੱਚ ਫੇਕ ਨੰਬਰ ਪਲੇਟਾਂ ਲਾ ਕੇ ਉੱਥੇ ਜਿਹੜੇ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਤੇ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਕੀਤੀ ਜਾ ਰਹੀ। ਜਦੋਂ ਲੋਕਲ ਸੰਗਤ ਨੇ ਉਹ ਗੱਡੀ ਰੋਕੀ, ਜਿਹੜੇ ਦੋ ਬੰਦੇ ਰੈਕੀ ਕਰ ਰਹੇ ਸੀ ਉਹ ਬਾਹਰ ਨਿਕਲੇ, ਉਹ ਕਹਿੰਦੇ ਜੀ ਅਸੀਂ ਤਾਂ ਪੁਲਿਸ ਮੁਲਾਜ਼ਮ ਆ, ਸਾਨੂੰ ਤਾਂ ਜਿਹੜੇ ਐਸਪੀ ਹੈ ਰਿਪੂ ਦਮਨ ਸਿੰਘ ਉਹਨਾਂ ਨੇ ਤੇ ਜਿਹੜਾ ਸੀਆਈਏ ਦਾ ਇੰਚਾਰਜ ਹੈ ਪ੍ਰਭਜੀਤ ਸਿੰਘ ਉਹਨੇ ਭੇਜੇ। ਕੋਈ ਲਿਖਤ ਆਰਡਰ ਨਹੀਂ ਸੀ। ਔਰ ਗੱਡੀ ਦੀਆਂ ਨੰਬਰ ਪਲੇਟ ਦੀਆਂ ਫੋਟੋਆਂ ਤੇ ਜਿਹੜੀ ਮੌਕੇ ਤੇ ਸੰਗਤ ਨੇ ਵੀਡੀਓ ਬਣਾਈ ਹੈ, ਉਹ ਵੀ Election Commission ਨੂੰ ਦਿੱਤੀ ਹੈ ਕਿ ਨੰਬਰ ਪਲੇਟ ਤੱਕ ਜਾਅਲੀ ਲਾ ਕੇ ਅਗਰ ਪੁਲਿਸ ਉੱਥੇ ਕੈਂਡੀਡੇਟ ਦੀ ਤੇ ਉਹਦੀ ਬੇਟੀ ਦੀ ਰੇਕੀ ਕਰ ਰਹੀ ਹੈ, ਤਾਂ ਕੀ ਇਸ ਤਰੀਕੇ ਫ੍ਰੀ ਤੇ ਫੇਅਰ ਇਲੈਕਸ਼ਨ ਤਰਨ ਤਾਰਨ ਦੇ ਵਿੱਚ ਹੋਏਗਾ? ਔਰ ਦੂਸਰਾ, ਅੱਜ ਸਵੇਰ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਚਾਹੇ ਲੀਡਰ ਹੋਣ, ਕਾਉਂਸਲਰ, ਸਰਪੰਚ, ਉਹਨਾਂ ਦੇ ਘਰੇ ਵੱਖੋ ਵੱਖ ਜ਼ਿਲ੍ਹਿਆਂ ਚੋਂ ਪੁਲਿਸ ਜਾ ਰਹੀ ਹੈ ਤੇ ਉਹਨਾਂ ਨੂੰ ਕਿਸੇ ਨੂੰ ਕਹਿੰਦੇ ਜੀ ਇਹਨੂੰ ਫਲਾਣੇ ਕੇਸ 'ਚ ਨੋਮੀਨੇਟ ਕਰ ਲਿਆ। ਹੁਣ ਸਾਡੇ ਇੱਕ ਅਜਮੇਰ ਸਿੰਘ ਹੈ ਸਰਪੰਚ ਸਾਹਿਬ, ਫਿਰ ਸਾਡਾ ਕਾਉਂਸਲਰ ਹੈ ਉੱਥੇ ਸ਼ਾਮ ਸਿੰਘ, ਫਿਰ ਵਰਿੰਦਰ ਸਿੰਘ ਸਰਪੰਚ ਹੈ, ਬਲਵਿੰਦਰ ਸਿੰਘ ਸਰਪੰਚ ਹੈ। ਮਤਲਬ ਵੱਖੋ ਵੱਖਰੇ ਜ਼ਿਲ੍ਹਿਆਂ ਦੀ, ਕਿਤੋਂ ਅੰਮ੍ਰਿਤਸਰ ਤੋਂ, ਕਿਤੋਂ ਬਟਾਲੇ ਤੋਂ ਪੁਲਿਸ ਆ ਕੇ ਉਹਨਾਂ ਨੂੰ ਚੱਕ ਕੇ ਲਿਜਾ ਰਹੀ ਹੈ। ਕਾਹਦੇ ਲਈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਪ੍ਰਚਾਰ ਕਰ ਰਹੇ ਨੇ। ਮੈਂ ਅੱਜ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਕਿ ਕੀ ਇਸ ਤਰੀਕੇ ਆਪਾਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣੀ ਹੈ? ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਆ ਜਿਹੜੀ ਕੰਪਲੇਂਟ ਹੈ ਲਿਖਤੀ, ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇੱਕ ਜਿਹੜੇ ਉੱਥੇ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਇਹਨਾਂ ਵੱਲੋਂ ਭੇਜੀ ਗਈ ਹੈ ਕਿ ਰਵਜੋਤ ਕੌਰ ਗਰੇਵਾਲ, ਜਿਨ੍ਹਾਂ ਤੇ ਜ਼ਿੰਮੇਵਾਰੀ ਸੀ ਤਰਨ ਤਾਰਨ ਦੇ ਵਿੱਚ ਅਮਨੋ ਅਮਾਨ ਨਾਲ ਚੋਣ ਕਰਾਉਣ ਦੀ, ਉਹ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ, ਸਰਕਾਰ ਦੀ ਜਿਹੜੀਆਂ ਕਹੀਆਂ ਹੋਈਆਂ ਡਿਕਟੇਟਸ ਹੈ ਉਹਨੂੰ ਕਰਕੇ ਧੱਕੇਸ਼ਾਹੀ ਕਰ ਰਹੇ ਨੇ। ਸੋ ਰਵਜੋਤ ਕੌਰ ਗਰੇਵਾਲ ਦਾ ਇਮੀਡੀਏਟਲੀ ਤਰਨ ਤਾਰਨ ਤੋਂ ਤਬਾਦਲਾ ਕੀਤਾ ਜਾਵੇ ਔਰ ਉੱਥੇ ਕੋਈ ਆਈਪੀਐਸ ਅਫਸਰ ਅੱਛਾ, ਜਿਹੜਾ ਕੋਈ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਮੰਨੇ, ਜਿਹੜਾ ਲਾਅ ਆਫ the land, ਜਿਹੜਾ ਕਾਨੂੰਨ ਨੂੰ ਮੰਨੇ, ਉਹਨੂੰ ਲਗਾਇਆ ਜਾਵੇ। ਅਬਜ਼ਰਵਰ ਬਾਹਰਲੇ ਸੂਬਿਆਂ ਤੋਂ ਤਰਨ ਤਾਰਨ ਦੇ ਵਿੱਚ ਲਗਾਏ ਜਾਣ, ਕਿਉਂਕਿ ਭਗਵੰਤ ਮਾਨ ਸਾਹਿਬ ਇੰਨਾ ਜ਼ਿਆਦਾ ਲੋਕਾਂ ਦੇ ਰੋਹ ਤੋਂ ਡਰ ਗਏ ਨੇ ਕਿ ਭਗਵੰਤ ਮਾਨ ਜਿਹੜੇ ਕਹਿੰਦੇ ਸੀ ਕਿ ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦਾ ਜੇ ਕੰਮ ਨਹੀਂ ਕੀਤਾ, ਤਾਂ 4 ਸਾਲ ਬਾਅਦ ਮਾਨ ਸਾਹਿਬ ਦਾ ਇਹ ਹਾਲ ਹੋ ਗਿਆ ਕਿ ਹੁਣ ਧੱਕੇਸ਼ਾਹੀ ਨਾਲ ਇਲੈਕਸ਼ਨਾਂ ਜਿੱਤਣੀਆਂ ਪੈ ਰਹੀਆਂ ਨੇ।
ਸੋ ਤਰਨ ਤਾਰਨ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਮੈਂ ਸਬੂਤਾਂ ਤਹਿਤ ਜਿੱਦਾਂ ਪਹਿਲਾਂ ਦੋ ਡੀਐਸਪੀਆਂ ਦੇ ਖਿਲਾਫ ਸਬੂਤ ਦਿੱਤੇ ਸੀ, ਧੰਨਵਾਦ ਕਰਦੇ ਹਾਂ ਕਿ ਚੋਣ ਕਮਿਸ਼ਨ ਨੇ ਕਾਰਵਾਈ ਕੀਤੀ, ਉਹਨਾਂ ਨੂੰ ਬਦਲਿਆ। ਹੁਣ ਇਸੇ ਤਰੀਕੇ ਸਬੂਤਾਂ ਤਹਿਤ ਜੋ ਕੱਲ੍ਹ ਵਾਲੀ ਘਟਨਾ ਹੈ, ਜਿੱਥੇ ਕੈਂਡੀਡੇਟ ਦੀ ਰੇਕੀ ਹੋਈ, ਉਹ ਵੀ ਦਿੱਤੀ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ ਤੇ ਕਾਉਂਸਲਰਾਂ ਨੂੰ ਉੱਥੋਂ ਚੱਕਿਆ ਗਿਆ, ਇਹ ਵੀ ਅਸੀਂ ਬਕਾਇਦਾ ਦਿੱਤਾ ਤੇ ਚੋਣ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਉਹ ਕਾਰਵਾਈ ਕਰਨਗੇ। ਨਹੀਂ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਰੋਹ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ, ਕੈਡਰ ਦਾ ਰੋਹ ਹੈ ਜਿਹੜਾ, ਉਹ ਵੱਧਦਾ ਜਾ ਰਿਹਾ, ਜਿਹਦੇ ਜਿਹੜੇ ਨਤੀਜੇ ਨੇ ਉਹ ਫਿਰ ਸਾਰੇ ਭੁਗਤਣ ਦੇ ਲਈ ਤਿਆਰ ਰਹਿਣ, ਕਿਉਂਕਿ ਇਸ ਤਰੀਕੇ ਅਗਰ ਜਮਹੂਰੀਅਤ ਦਾ ਕਤਲ ਕਰਨ ਦੀ ਸਰਕਾਰ ਚਾਹੂਗੀ ਤਾਂ ਸ਼੍ਰੋਮਣੀ ਅਕਾਲੀ ਦਲ ਜਮਹੂਰੀਅਤ ਦਾ ਕਤਲ ਨਹੀਂ ਹੋਣ ਦਊਗਾ। ਲਾਅ ਆਫ ਲੈਂਡ ਨੂੰ ਅਸੀਂ ਬਚਾਵਾਂਗੇ। ਤੇ ਦੂਜਾ, ਮੈਂ ਅਫਸਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਧੱਕਾ 10 ਦਿਨ ਦਾ, ਅਫਸਰ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਚੀਜ਼ ਸਮਝ ਲੈਣ ਕਿ ਸੰਵਿਧਾਨ ਤੋਂ ਉੱਪਰ ਕੋਈ ਨਹੀਂ। ਜੇ ਅਫਸਰ ਧੱਕੇਸ਼ਾਹੀ ਕਰਨਗੇ ਤਾਂ ਸੰਵਿਧਾਨ ਦੇ ਮੁਤਾਬਕ ਚਾਹੇ ਕੋਰਟ ਹੈ, ਚਾਹੇ ਇਲੈਕਸ਼ਨ ਕਮਿਸ਼ਨ ਦਾ ਦਰਵਾਜ਼ਾ, ਉੱਥੇ ਤੱਕ ਲੈ ਕੇ ਜਾਵਾਂਗੇ ਤੇ ਬਣਦੀ ਸਜ਼ਾ ਉਸ ਅਫਸਰ ਨੂੰ ਦਵਾਵਾਂਗੇ ਜੋ ਧੱਕੇਸ਼ਾਹੀ ਕਰੂਗਾ। ਸੋ ਮੈਨੂੰ ਪੂਰਨ ਆਸ ਹੈ ਕਿ ਅਸੀਂ ਅੱਜ ਸਾਡਾ ਵਫਦ ਹੈ ਜਿਹੜਾ ਉਹ ਮਿਲਿਆ, ਸਾਡੇ ਜਸਪ੍ਰੀਤ ਬਰਾੜ ਸਾਹਿਬ, ਰਵਿੰਦਰ ਸਾਂਪਲਾ ਸਾਹਿਬ ਤੇ ਐਡਵੋਕੇਟ ਟਿਵਾਣਾ ਸਾਹਿਬ, ਅਸੀਂ ਮਿਲੇ ਹਾਂ ਤੇ ਚੋਣ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਹ ਤੇ ਕਾਰਵਾਈ ਕਰਕੇ ਉਹ ਜਲਦੀ ਇਹ ਜਿਹੜੀ ਸਾਡੀ ਸ਼ਿਕਾਇਤ ਹੈ ਇਹਨੂੰ ਐਡਰੈਸ ਕਰਨਗੇ।